ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਨੂੰ ਜਾਣਾ ਪੈਣਾ ਹੈ ਛੇਤੀ ਸਲੂਨ, ਕਿਉਂਕਿ ਕਿਰਨ ਦੀਦੀ ਹੋਣੀ ਸਲੂਨ ਆਏ ਹੋਏ ਨੇ। ਉਹਨਾਂ ਨੇ ਸ਼ਾਇਦ ਕੋਈ ਕੰਮ ਕਰਾਉਣਾ ਜਾਂ ਫਿਰ ਉੱਦਾਂ ਆਏ, ਹੁਣ ਪਤਾ ਨਹੀਂ ਕੋਈ। ਮੈਂ ਜਾਵਾਂ ਛੇਤੀ। ਮੈਂ ਤੁਰ ਪਿਆ ਜੱਸੀ ਹੁਣਾਂ ਵੱਲੋਂ ਤੇ ਟਾਈਮ ਹੋ ਗਿਆ ਵਾ ਸਾਢੇ ਕੁ ਦਸ ਹੋ ਗਏ, ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਹੋ ਗਿਆ ਵਾ। ਤੇ ਚੱਲਦੇ ਹਾਂ। ਓਕੇ ਜੱਸੀ, ਬੰਦਾ ਤਾਂ ਵਿਚਾਰਾ ਚੰਗਾ ਆ। ਹੁਣ ਵਲੌਗ 'ਚ ਜੱਸੀ ਜੱਸੀ ਹੋਈ ਪਈ ਆ। ਉਹ ਲੈ ਆਹ ਕੀ ਤਾਰ ਕਿੱਧਰ ਡਿੱਗ ਪਈ ਆ? ਅੱਛਾ ਪਾਉਣ ਦੇ ਤਾਰਾਂ। ਟਾਈਮ ਹੋ ਗਿਆ ਵਾ ਸਾਢੇ ਦਸ, ਸਿੰਬਲ ਚੌਂਕ ਪਾਰ ਕਰ ਗਏ ਆ।
ਪਤਾ ਨਹੀਂ ਲੱਗਦਾ।
ਮੈਂ ਤੇ ਪਹੁੰਚ ਗਿਆ ਸਲੂਨ।
ਜਾਵਾਂਗੇ।
ਭਾਜੀ ਹੁਣੀ ਆਏ ਆ, ਘਰੋਂ ਹੋਣਾ ਮੰਮੀ ਹੁਣਾਂ ਤੋਂ ਤੇ ਨਹੀਂ।
ਕੀ ਉੱਥੇ ਆ ਲੰਘਣ ਡਿਆ ਮੈਂ ਕਿਹਾ ਚਲੋ ਹੋ ਜਾਂਦੇ ਆ। ਗੱਡੀ ਗੁੱਡੀ ਤੇ ਲੱਗੀ ਨੀ ਮੈਂ ਕਿਹਾ ਲੱਗਦਾ ਸਕੂਟਰੀ ਵੇਖੀ ਮੈਂ ਸਕੂਟਰੀ ਤੇ ਆਇਆ ਲੱਗਦਾ।
ਸਕੂਟੀ ਤੇ ਮੈਂ ਆਇਆ ਨੀ।
ਸਕੂਟਰੀ ਹੋ ਗਈ ਤੇਰਾ।
ਮਾਹੌਲ ਤੇ ਬੜਾ ਖਰਾਬ ਰਿਹਾ ਵਾ। ਮੇਰੀ ਮਾਤਾ ਭਰਾ ਬੜੀ ਤਪਕਦੀ ਰਹੀ ਹੋਈ, ਉਹ ਕਹਿੰਦੀ ਹਾਏ ਪਤਾ ਨੀ ਕੀ ਬਣ ਜਾਣਾ ਸੀ। ਇਹ ਵੋਟਾਂ ਲੈਣ ਦਾ ਹਿਸਾਬ ਕਿਤਾਬ ਬਣਾਇਆ ਇਹਨਾਂ ਨੇ ਕਿਤੇ।
ਅਜੇ ਵੀ ਗਾਂਹ ਦਾ ਕੋਈ ਪਤਾ ਨਹੀਂ, ਚਲੋ ਜਿੰਨਾ ਵੀ ਰੱਬ ਦਾ ਨਾਮ ਲਓ ਜਿੰਨਾ ਜ਼ਿਆਦਾ।
ਬਾਕੀ ਸਹੀ ਗੱਲ, ਸਹੀ ਗੱਲ ਆ। ਮਾਹੌਲ ਤੇ ਮੈਂ ਵੀ ਖਰਾਬ ਹੀ ਆ ਵੀ, ਬਾਕੀ ਵੇਖੋ ਹੁਣ ਕੀ ਬਣਦਾ ਹੈ।
ਬਾਕੀ ਸਾਰਿਆਂ ਦੇ ਨਾਲ ਹੀ ਆ।
ਸਾਰੀ ਦੁਨੀਆ ਦੇ ਨਾਲ ਹੀ ਆ, ਇਹ ਤੇ ਗੱਲ ਸਹੀ ਹੈ। ਜਾਂ ਤਾਂ ਨਾ ਕੱਲਿਆਂ ਮੰਨ ਲਓ ਮੁਸ਼ਕਿਲ ਆਉਣੀ ਸਾਨੂੰ ਕਿ ਨਹੀਂ, ਦੁਨੀਆ ਦੇ ਨਾਲ ਹੀ ਆ।
ਨਾ ਨਾ ਵਾਲੇ ਦਾ ਚੰਗਾ ਹੀ ਕੰਮ।
ਨਾ ਵਾਲੇ ਦਾ ਚੰਗਾ ਬਸ। ਅਸੀਂ ਤੇ ਐਵੇਂ ਸਲੂਨ ਖੋਲ ਖੋਲ ਬੈਠੇ ਆ ਕਿ ਨਹੀਂ। ਅਸੀਂ ਦੁਕਾਨਾਂ ਪਾ ਲਈਆਂ, ਸਲੂਨ ਖੋਲੇ, ਫਾਸਟ ਫੂਡ ਖੋਲਣਾ ਜਿਹੜਾ ਨਾਨ ਲਾ ਦਈਏ ਅਸੀਂ ਵੀ, ਅੰਬਰਸਰੀ ਨਾਨ, ਅੰਬਰਸਰੀ ਨਾਨ ਹੈ।
ਹੈਂ। ਕੰਮ ਕੀਤਾ ਤੇ ਲਾਭ ਰੁਪਈਆ।
ਓਕੇ ਬਾਏ ਬਾਏ, ਸਤਿ ਸ੍ਰੀ ਅਕਾਲ।
ਆਇਆ ਜਾਇਆ ਕਰੋ।
ਓਕੇ ਓਕੇ ਜ਼ਰੂਰ ਮੈਂ ਆਉਂਗਾ। ਮੈਂ ਆਉਣਾ ਸੀ, ਤੁਹਾਨੂੰ ਦੱਸਣ ਡਿਆ ਵਾਂ ਅੱਜ, ਫਿਰ ਉਹ ਮੈਨੂੰ ਜੱਸੀ ਕਹਿਣ ਡਿਆ ਪਿਆ ਵੀ ਐ ਚੰਗਾ ਭਾਜੀ। ਓਕੇ ਬੰਦੇ ਚੰਗੇ ਆ ਯਾਰ। ਹੂੰ, ਕਿੱਥੇ ਲੰਮੇ
ਰੇਸ਼ਮ ਦਾ
ਕੀ ਕਰਨਾ?
ਆਪਦੀ ਮੰਮੀ ਆਈ ਕਹਿੰਦੀ ਸਿਲਾਈ ਮਸ਼ੀਨ ਮਾੜੀ ਜਿਹੀ ਵੇਖਦੀ, ਜਿਹੋ ਜਿਹੀ ਮੈਨੂੰ ਜਾਚ ਉਹ ਜਿਹੀ ਵੇਖ ਦੂੰਗੀ।
ਹਾਂ ਮੰਮੀ ਮੇਰੇ ਨੇ ਜਿੰਨੀ ਜਾਚ ਹੈ, ਫਿਰ ਮੰਮੀ ਵੇਖ ਕੇ ਆਊਗੀ ਹੁਣ। ਇਹ ਨਾ ਮੁੜ ਕੇ ਹੋਰ ਖਰਾਬ ਕਰਨੀ
ਨਹੀਂ, ਮੈਂ ਜ਼ਿਆਦਾ ਹੱਥ ਇਹਨੂੰ ਵੇਖਣਾ, ਧਾਗਾ ਧੁੱਗਾ ਵੇਖਣਾ ਇੱਕੋ ਜਿਹਾ, ਫਿਰ ਕੀ ਡੱਬੀ ਤੇ ਨਹੀਂ ਖਰਾਬ ਹੋਈ।
ਆ। ਬਸ ਮੈਂ ਚੱਲਿਆ ਆ ਸੰਦੀਪ ਨੂੰ ਲੈਣ ਵਾਸਤੇ, ਨਾਲ ਮੇਰੇ ਜੱਸੀ ਜਾਊਗੇ। ਜੱਸੀ ਨੂੰ ਮੈਂ ਕਿਹਾ ਚੱਲ ਨਾਲ ਲੈ ਚੱਲਦੇ ਆ ਤੇ ਵਾਧਾ ਹੋ ਜਾਂਦਾ, ਹੋਰ ਨੀ ਕੋਈ ਚੱਕਰ ਵਾਲੀ ਗੱਲ ਵੀ। ਤੇ ਹੁਣ ਮੈਂ ਲੈ ਆਵਾਂ ਵੀ, ਉੱਦਾਂ ਬੱਸੇ ਆਉਣਾ ਸੀ, ਮੈਂ ਕਿਹਾ ਚੱਲ ਹੁਣ ਬੱਸੇ ਕੀ ਆਉਣਾ ਵਾ। ਪਹਿਲਾਂ ਆਪਾਂ ਅੰਮ੍ਰਿਤਸਰ ਜਾਣਾ ਸਮਾਨ ਲੈਣ ਵਾਸਤੇ ਮੈਂ ਤੇ ਫਿਲਪ ਭਾਜੀ ਨੇ। ਫਿਰ ਫਿਲਪ ਭਾਜੀ ਕਹਿੰਦੇ ਹੱਲੇ ਰਹਿਣ ਦੇ, ਹੱਲੇ ਮਾਇਆ ਸ਼ਾਇਆ ਦਾ ਕੰਮ ਔਖਾ ਆ ਵੀ ਰਹਿਣ ਦਿੰਦੇ ਆ। ਮੈਂ ਕਿਹਾ ਚਲੋ ਫਿਰ ਮੈਨੂੰ ਗੱਡੀ ਤੋਂ ਮੈਂ ਫਿਰ ਸੰਦੀਪ ਨੂੰ ਲੈ ਆਵਾਂ ਵੀ। ਉਹ ਆ ਜਾਓ ਭਰਾ, ਆ ਜਾ ਗਾ। ਆ ਵੇਖੋ ਕੰਮ ਇਹਦੇ। ਇਹ ਕਹਿੰਦਾ ਮੈਂ ਤਿਆਰ ਹੋ ਕੇ ਬੈਠਾ ਵਾਂ। ਚੰਗਾ ਤਿਆਰ ਹੋ ਕੇ ਬੈਠਾ ਹੀ, ਤਿੰਨ ਘੰਟੇ ਨੇ ਇੱਥੇ ਲਾਤੇ ਇਹਦੇ। ਚੱਲ ਵੀ ਫਸਟ ਕਲਾਸ ਹੋ ਗਿਆ ਕਿ ਨਹੀਂ ਕੰਮ? ਜਾ।
ਆ ਜਾ ਆ ਜਾ, ਬਹਿ ਜਾ ਬਹਿ ਜਾ।
ਓਹੋ।
ਤੂੰ ਤਾਂ ਮੈਨੂੰ ਕਹਿਣਾ ਮੈਂ ਤਿਆਰ ਹੋ ਕੇ ਬੈਠਾ ਦੀਪੂ ਭਾ।
ਨਹੀਂ ਯਾਰ, ਮੈਂ ਉਹ ਚਲ ਗਿਆ ਕੰਮ ਮਾੜਾ ਕੁ ਮੁੰਡੇ ਨਾਲ, ਤੇਰਾ ਫੋਨ ਆ ਗਿਆ ਸੀ ਉਹਦਾ।
ਫੋਨ ਬੱਲੇ ਬੱਲੇ, ਕੰਮ ਤੁਸੀਂ ਬੜੇ ਕਰਦੇ ਜੇ। ਹੈਂ, ਚੱਲ ਗਏ। ਚੱਲ ਹੁਣ ਜਾ ਰਹੇ ਆ ਆਪਾਂ। ਕਰੋ ਚੈੱਕ ਤੁਸੀਂ। ਤੇ ਇੱਧਰ ਜੱਸੀ ਬੈਠਾ ਮੇਰੇ ਨਾਲ। ਮੈਂ ਕਿਹਾ ਚੱਲ ਇਹਨੂੰ ਨਾਲ ਲੈ ਚੱਲੇ, ਇਹਨੇ ਵਿਹਲੇ ਨਹੀਂ ਕਰਨਾ।
ਹਾਂ ਸੁੱਖਿਆ, ਆ ਲੋ।
ਲਓ ਜੀ, ਆਪਾਂ ਪਹੁੰਚ ਗਏ ਆ ਜੀ।
ਬੱਚੇ ਖੇਡਣ ਦੇ ਹੋਵੇ ਉਧਰ
ਉਹ ਵੇਖੋ ਉਧਰ।
ਜੀ, ਕਹਿੰਦੇ ਖੇਡਣ ਲੱਗ ਪਈਏ, ਕਹਿੰਦੇ ਸੰਦੀਪ ਨੂੰ ਬਾਅਦ ਚ ਲੈ ਆਵਾਂਗੇ।
ਹਨਾ। ਆਹੋ।
ਉਹਨੇ ਆਖਣਾ ਕਦੋਂ ਦੇ ਤੁਰੇ ਤੇ ਆਏ ਨਹੀਂ ਹੈ।
ਆਹੋ।
ਲੈ ਵੀ ਅਸੀਂ ਆ ਗਏ ਹੁਣ ਬਾਅਦ ਜਾਈ ਕੁਰਸੀ ਲੱਗ ਗਏ ਸੁਲਤਾਨਵਿੰਡ ਰੋਡ।
ਸੁਲਤਾਨ ਵਿੰਡ ਰੋਡ।
ਹਾਂ, ਇਹ ਉਹ ਮੁਸਲਮਾਨਾਂ ਦੀ ਕ- ਕਬਰਾਂ ਨੀ ਆ, ਉਹਦੇ ਲਾਗੇ ਆਏ ਆਪਾਂ।
ਹਾਂ। ਅੱਛਾ।
ਹਾਂ, ਮੰਦਰ ਵਾਲਾ ਬਾਜ਼ਾਰ ਉਧਰ ਆ, ਮੰਦਰ ਵਾਲਾ ਬਾਜ਼ਾਰ ਅੱਗੇ ਆ ਪਰਲੇ ਰੋਡ। ਜਿੰਨਾ ਕੁ ਮੈਨੂੰ ਪਤਾ ਆ ਓਨਾ ਕੁ ਮੈਂ ਦੱਸ ਦਿੱਤਾ, ਬਸ ਇੰਨਾ ਕੁ ਪਤਾ ਮੈਨੂੰ ਇੱਧਰ ਦਾ। ਹਰਗੁਣ ਕਹਿੰਦੀ ਪਾਪਾ ਮੈਂ ਆਈਸਕ੍ਰੀਮ ਖਾਣੀ ਆ, ਤੇ ਉਹ ਮੈਂ ਚੱਲਿਆ ਆਈਸਕ੍ਰੀਮ ਲੈਣ ਵਾਸਤੇ, ਦੁਕਾਨ ਨਹੀਂ ਲੱਭਣ ਦੀ ਪਰ। ਤੇ ਹੁਣ ਦੇਖਦੇ ਇੱਥੇ ਲੱਭਦੇ ਆ ਕੋਈ ਨਾ ਕੋਈ ਦੁਕਾਨ ਆਪਾਂ, ਇੱਥੋਂ ਮਿਲੂਗੀ ਲੱਗਦਾ। ਹਾਂ, ਮਿਲ ਜਾਣੀ ਇੱਥੋਂ। ਚਲੋ ਬਸ ਇਹ ਇਹ ਹੈ ਬਹਿਣ ਨਹੀਂ ਡਈ, ਸਪਰੇਅ ਮਰਾ ਦਈਏ ਨਹੀਂ ਤੇ।
ਪੱਕੀ ਲਵਾ ਦਿੰਦੇ ਹੁਣ ਵੇਖਾਂਗੇ।
ਆਇਆ ਮੰਦਰ ਵਾਲਾ ਬਾਜ਼ਾਰ, ਇਹਨੂੰ ਕਹਿੰਦੇ ਮੰਦਰ ਵਾਲਾ ਬਾਜ਼ਾਰ। ਹਾਂ, ਤੇ ਅਸੀਂ ਜਾਣਾ ਇੱਧਰ ਐਨ। ਚੱਲ ਵੀ ਬਸ ਹੁਣ ਅੱਗੇ ਨੀ ਦੱਸਣਾ ਘਰ ਕਿੱਥੇ ਆ।
ਬਸ ਐਂਡ ਇੱਥੋਂ ਹੀ।
ਐਂਡ ਐਂਡ ਹਾਂ, ਮੇਰੇ ਸਾਲੀ ਦੇ ਮੁੰਡਿਆ ਕੀ ਕਰੀ ਜਾਂਦਾ ਆ? ਹੈਂ, ਚਲ ਆਈਸਕ੍ਰੀਮ ਖਾਈਏ, ਮੈਂ ਤੇਰੇ ਜੋਗੀ ਲੈ ਕੇ ਆਇਆ, ਆ ਜਾ। ਉਹ ਆਈਸਕ੍ਰੀਮ ਲਿਆਂਦੀ ਹੋਵੇ, ਆ ਜਾ ਖਾਈਏ। ਹਾਂਜੀ, ਕੀ ਹਾਲ ਜੇ? ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ। ਉਹਨੂੰ ਮੈਂ ਕਹਿਣਾ, ਮੈਂ ਕਿਹਾ ਉਹਨੂੰ ਨੀ ਪਤਾ ਮੇਰੇ ਲਾਗੇ ਆਣ ਕੇ ਕਦੋਂ ਕਦੇ ਖਲੋਤੇ ਆ। ਸ਼ਰਾਜ ਦੇ ਤੇਰੇ ਦੀ ਚਾਬੀ ਨਾਲ ਨਾ ਡਿਆ, ਪਤਾ ਨੀ ਕੀ ਕਰਨ। ਮੈਂ ਕਿਹਾ ਕੀ ਆ, ਮੈਂ ਕਿਹਾ ਕੀ ਹਾਲ ਆ ਮੇਰੇ ਸਾਲੀ ਦੇ ਮੁੰਡੇ, ਕੀ ਕਰਨ ਡਿਆ ਹੈਂ? ਮੈਨੂੰ ਫੋਨ ਕਰਨ ਡਿਆ ਸੀ, ਫੋਨ ਕਰਦੇ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਅੰਜੂ? ਠੀਕ ਠਾਕ ਹੈ? ਉਹ ਮੈਂ ਚੀਜ਼ੀ ਲਿਆਂਦੀ, ਧੀ ਕਹਿੰਦੀ ਆਈਸਕ੍ਰੀਮ ਚਾਹੀਦੀ ਮੈਨੂੰ। ਮੈਂ ਕਿਹਾ ਛਾੜੀ ਖਾਓਗੇ? ਮੈਨੂੰ ਵੀ ਦਊਂਗਾ, ਮੈਨੂੰ ਦਊਂਗਾ। ਹਾਂ, ਕਿਆ ਖਾਓ। ਉਹਨੂੰ ਭਾਅ ਨੂੰ ਆਵਾਜ਼ ਦੇ ਕੇ ਆਈਸਕ੍ਰੀਮ ਖਾ ਲਾ, ਛੇਤੀ ਆ ਜਾ। ਕਿੱਥੇ ਗਿਆ ਉਹ? ਆ ਖੋਲੀ ਯਾਰ, ਇਹਨੂੰ ਦਈ, ਕਹਿੰਦੀ ਖੋਲ। ਜੱਸੀ ਆਇਆ ਪਹਿਲੀ ਵਾਰੀ। ਅੱਛਾ ਖਾ ਲਾ। ਲੈ, ਉਹਨੂੰ ਉਹਨੂੰ ਆਵਾਜ਼ ਦੇ ਨਾ, ਕਹਿ ਉਹਨੂੰ ਦੇ ਦੇ, ਭਾ ਨੂੰ ਦੇ ਦੇ ਨਾ। ਭਾ ਨੂੰ ਕਹਿ ਕਹਿ ਭਾ ਲੈ ਲਾ ਇੱਕ। ਨਹੀਂ ਨਹੀਂ, ਕੀ ਇਹਨੂੰ ਇਹਨਾਂ ਕੋਲੋਂ ਲਿਆਂਦਾ ਜਾ ਕੇ। ਉਹ ਉਹਨੂੰ ਭਾ ਨੂੰ ਤੇ ਦੇ ਇੱਕ, ਕਹ ਭਾ ਨੂੰ ਦੇ, ਐਂਜਲ ਨੂੰ ਦੇ ਦੇ। ਹਾਏ, ਆ ਲੈ ਪੁੱਤ।
ਚੱਲ ਭਰਾ ਚੱਟ ਲੈ। ਕਿੱਦਾਂ ਖਾਊਂਗਾ ਪੁੱਤ? ਕਹਿੰਦੀ ਮੈਂ ਇਦਾਂ ਹੀ ਖਾਊਂਗਾ। ਉਹ ਸ਼ਰਾਜ ਤੇ ਐ ਮਾਰੋ ਮਾਰ ਚਾਬੀ ਦੇ ਨਾਲ ਪਤਾ ਨਹੀਂ ਕੀ ਕਰਨ ਡਿਆ ਵਾ ਸਾਈਕਲ ਨੂੰ ਹੈ।
ਉਹ ਹੈਂਡਲ ਜ਼ਿਆਦਾ ਲੂਜ਼, ਪਤਾ ਨੀ ਕੀ ਹੁੰਦਾ, ਸੈੱਟ ਕਰਨਾ।
ਉਹਦੇ ਉਹਦੇ ਲਾਗੇ ਅਸੀਂ ਵੇਖ ਲਾ ਖਲੋਤੇ ਸੀ, ਉਹਨੂੰ ਕੋਈ ਪਤਾ ਨਹੀਂ ਮੇਰੇ ਲਾਗੇ ਕੋਈ ਹੈਗਾ ਆ।
ਉਹਨੂੰ ਕੋਈ ਹੋਸ਼ ਨਹੀਂ।
ਹੈਂ ਦੱਸ, ਆ ਇਹਦੇ ਵੱਲ ਵੇਖਣ ਡਿਆ ਪਿਆ ਵੀ ਇਹ
ਮੇਰੇ ਵੱਲ ਵੇਖ ਕੇ ਫੇਰ ਐਨ ਹੋ ਗਿਆ, ਪਤਾ ਨੀ ਕੌਣ ਆਇਆ ਈ।
ਵੇਖਿਆ
ਕੌਣ ਆ।
ਇਹਦੀ ਨਹੀਂ ਨਾ ਪਛਾਣ।
ਪਰ ਇਹ ਵੀ ਉਹਨੂੰ ਇੰਨਾ ਪਤਾ ਲੱਗਾ ਵੀ ਲੱਗਦਾ ਵਾਕਫ ਵੀ ਆ ਕੋਈ। ਮੁੜ ਕੇ ਇੱਧਰ ਨੂੰ ਘੁੰਮ ਕੇ ਵੇਖਿਆ ਫਿਰ ਉਹਨੇ ਵੀ ਇੱਧਰ ਵੀ ਲੱਗਦਾ ਕੋਈ ਹੈਗਾ ਆ।
ਕਦੋਂ ਉਹਦਾ ਪੰਗੇ ਲੈਣ ਡਿਆ, ਮੈਂ ਬਾਹਰ ਆ ਵੀ ਚੱਲਿਆ।
ਇਹਨੇ ਨਹੀਂ ਖਾਣੀ ਵੀ ਉਦਾਂ ਹੀ ਜਿੱਦਾਂ ਕਰਦੀ ਬਸ ਕੇ। ਓਏ
ਜੀ।
ਕਿ ਕੱਲ ਆਇਆ ਸੀ।
ਕੱਲ ਆਏ ਸੀ। ਹੂੰ।
ਮਨਿੰਦਰ ਭਾਈ ਦਾ ਫੋਨ ਆਇਆ ਵਾ। ਕੀ ਨਾਂ ਕੀ ਹਰਗੁਣ? ਕੀ ਨਾਂ ਆ ਇਹਨਾਂ ਦਾ? ਨਾਂ ਕੀ ਹਰਗੁਣ?
ਕੌਣ ਆਏ?
ਤੂੰ ਕਿੱਥੇ ਜਾਣਾ?
ਓਏ ਤੂੰ
ਤੁਸੀਂ ਕਿੱਥੇ ਜਾ ਰਹੇ ਹੋ?
ਤੁਸੀਂ ਤੁਸੀਂ ਕਿੱਥੇ ਜਾਂਦੇ ਜੋ?
ਜੋ
ਨਾਮ ਕੀ ਹੈ ਇਹਨਾਂ ਦਾ?
ਇਹਦਾ ਮਿੰਦਰ।
ਮਨਿੰਦਰ, ਠੀਕ ਆ।
ਮਾਸੜ।
ਮੱਛਰ।
ਮਾਸਟਰ ਜੀ।
ਅੱਛਾ ਜੀ।
ਹਾਂ,
ਮਿੰਦਰ।
ਮਿੰਦੜ।
ਵੇਲਾ ਕੁਛੜ ਹੈਗੀ ਜਦੋਂ ਭਾਜੀ ਗਏ ਇੱਕ ਹਿਸਾਬ ਦੀ।
ਹੂੰ।
ਨਿੱਕੀ ਜੀ।
ਮਿੰਦਰ।
ਤੁ- ਤੁਰਦੀ ਸੀ ਉਦੋਂ ਕਿ ਨਹੀਂ ਭਲਾ? ਤੁਰਦੀ ਸੀ ਭਲਾ?
ਮਿੰਦਰ ਮਾਸਟਰ।
ਹੈਂ,
ਹੈਂ?
ਮਿੰਦਰ ਮੱਛਰ।
ਤੁਰਦੀ ਸੀ ਭਲਾ ਕਿ ਨਹੀਂ?
ਪਤਾ ਨਹੀਂ ਉਹਦਾ। ਮਾੜਾ ਮੋਟਾ।
ਮਾੜਾ ਮੋਟਾ ਜਿਹਾ ਸੀ ਜਿੱਦਾਂ, ਨਹੀਂ ਤੁਰਦੀ ਸੀਗੀ, ਮਾੜਾ ਮੋਟਾ ਜਿਹਾ ਜਿੱਦਾਂ ਤੁਰਦੀ ਸੀਗੀ।
ਆਪ ਹਾਂ।
ਕਿੱਥੇ ਜਾਂਦੇ ਜੋ? ਤੂੰ ਕਿੱਥੇ ਜਾਂਦੇ ਜੋ?
ਓਏ, ਤੂੰ ਕਿੱਥੇ ਆ ਕੀ ਕਰੂਗੀ ਲਾਸਟ ਤੇ?
ਅਸੀਂ ਤਾਂ ਕਹਿ।
ਗੱਲਾਂ ਬਾਤਾਂ ਕਰੀਏ।
ਗਲਬਤ ਫੜ ਫੜ ਫੜ।
ਉਹ ਚੰਗੀ ਤਰ੍ਹਾਂ ਬੋਲ, ਜੇ ਬੋਲਣ ਦੀ ਤਾਂ
ਕਹਿ ਦੇ ਪਰਮਾ।
ਨਹੀਂ। ਗੱਲਾਂ ਬਾਤਾਂ ਕਿਵੇਂ ਕਿਹਾ ਸੀ?
ਗਲਬਤ ਕਰੀਏ ਫੜ ਫੜ।
ਗੱਲਾਂ ਬਾਤਾਂ ਕਰਕੇ ਭੈਣਾਂ ਭੈਣਾਂ।
ਕਹਿੰਦੀ ਗੱਲਾਂ ਬਾਤਾਂ ਕਰੀਏ ਭੈਣਾਂ ਭੈਣਾਂ।
ਕਿ ਮੈਂ ਆਪਣੇ ਘਰ ਚੱਲਿਆ ਵਾਂ। ਦੱਸ ਦੇ ਨਾ ਮਾਸੜ ਨੂੰ ਕਿ ਮੈਂ ਚੱਲਿਆ ਵਾਂ।
ਕਿ ਮੈਂ ਚੱਲਿਆ ਵਾਂ।
ਚੱਲ ਪੁੱਤ, ਬਾਏ ਬਾਏ ਤੇ ਕਰ ਦੋ, ਫਲੈਂਕ ਕਿਸ ਤੇ ਕਰ ਦੋ। ਕਹੋ ਮੈਂ ਚੱਲਿਆ ਵਾਂ ਔਰ ਮੈਂ ਕਰ ਦੋ
ਜੱਸੀ ਨੂੰ।
ਬਾਏ, ਮੈਂ ਚੱਲਿਆ।
ਮੈਂ ਵੀ ਜਾਣਾ ਹੈ।
ਨਹੀਂ, ਤੂੰ ਇੱਥੇ ਰਹਿ, ਮੈਂ ਚੱਲਿਆ। ਉਹ ਤੂੰ ਮੈਨੂੰ ਛੱਡ ਦੇ। ਚੱਲ ਚਲੀ, ਚੱਲ ਚੱਪਲ ਪਾ ਫਿਰ, ਚੱਲ ਚੱਲ ਚੱਪਲ ਪਾ ਆਪਣੀ, ਉਧਰ ਜਾ ਕੇ ਜਾ ਜਾ ਚੱਪਲ ਪਾ।
ਚਲੋ ਆ ਜਾ ਚੱਲੀਏ।
ਓਏ ਇਹਨੂੰ ਚੁੱਕ ਲੈ ਇਹਨੂੰ ਤੇ ਨਾਲੇ ਉਹਦੀ ਚੱਪਲ ਫੜ ਲੈਣਾ ਮੈਂ।
ਉਹ ਪਾਤਾ ਹੀ ਨਾ ਆਹ ਪਾਣਾ।
ਚੱਲ ਚਲੋ ਆਓ। ਬੋਤਲਾਂ ਦੇ ਨਾਲ ਹੀ ਸਮਝ ਲੈ ਬਰਕਤ ਹੀ ਉਹ ਨਹੀਂ ਆ। ਤਿੰਨ ਜੋੜ ਕੇ ਰੱਖੀਆਂ ਮਾਝੇ ਦੀਆਂ,
ਪਾਣੀ ਦਾ ਇਹੋ ਭਰ ਲਿਆ ਸੀ
ਮਾਝੇ ਦੀ।
ਮਾਝੇ ਦੀਆਂ ਬਸ।
ਹੱਥ ਧੋਣ ਨੂੰ ਮੈਂ ਕਿਹਾ।
ਸਾਡਾ ਏਰੀਆ ਮਾਝਾ ਆ।
ਕੋਈ ਨਹੀਂ।
ਹੈਂ, ਚਲੋ ਚੱਲੀਏ। ਕਿੱਥੇ ਗਿਆ ਉਹ ਆਪ ਵੈਰਾਈਟੀ?
ਕਰਨ ਡਿਆ।
ਕਿੱਥੇ ਇੱਧਰ ਆਵਾਜ਼ ਆਉਂਦੀ? ਚਲੋ ਚੱਲ ਗਏ। ਅੱਜ ਚੱਲ ਰਹੀਆਂ ਗੋਲਡਨ ਗੇਟ ਦੀਆਂ ਲਾਈਟਾਂ, ਕੱਲ ਨਹੀਂ ਚੱਲਣ ਡੀਆਂ ਹਨਾ, ਕੱਲ ਬੰਦ ਹੈਗੀਆਂ। ਲੈ ਤੇਰੀ ਬਣਾਤੀ, ਲੈ ਲੈ, ਠੀਕ ਆ। ਹਾਂ ਹੁਣ ਠੀਕ ਆ। ਕਿੰਨੀ ਕਮਾਵਾਂ?
ਅੰਨੀਕਾ
ਅੱਛਾ ਥੋੜੀ ਜੀ ਮਾੜੀ ਜੀ ਬਣਾਤੀ ਬੱਚ। ਚੱਲ ਠੀਕ। ਬਾਈਪਾਸ ਨਹੀਂ, ਮੈਂ ਕਿਹਾ ਚੱਲ ਪਹਿਲਾਂ ਜੱਸੀ ਨੂੰ ਲਾ ਦਈਏ। ਉਹ ਕਿਦਾਂ ਦੀ ਲਾਲ ਗਈ ਜੀ ਹੋਣ ਡਈ, ਉਹ ਬੈਕ ਸਾਈਡ ਤੋਂ ਅੱਗ ਲੱਗੀ ਨਾ ਉਧਰ। ਉਧਰ ਕਿੱਥੇ ਆ ਗਏ ਆਪਾਂ?
ਤਾਈ ਘਰ ਆ ਗਏ।
ਓ ਕਿੱਥੇ ਆ ਗਏ ਆ?
ਤਾਈ ਘਰ।
ਵਾਜ ਦੇ ਕਤਾਈ ਬੂਆ ਖੋਲੋ,
ਤਾਈ ਬੂਆ ਖੋਲੋ।
ਜ਼ੋਰ ਚ ਵਾਜ ਦੇ, ਜ਼ੋਰ ਚ ਵਾਜ ਕਤਾਈ। ਮੇਰੀ ਕੁੜੀ ਕਹਿੰਦੀ ਤਾਈ ਬੂਆ ਖੋਲੋ।
ਬੱਗੇ ਆ ਗਿਆ ਜੀ, ਉਹ ਮੁੱਤੂ ਆ ਗਿਆ ਜੀ।
ਹਰੇ ਵਾਲੀ ਬੰਨਿਆ ਨਹੀਂ।
ਨਹੀਂ ਬੰਦ।
ਬੰਤਾ ਬੰਤਾ ਉਹਨੂੰ ਕੁਛ ਨੀ ਕਹਿੰਦਾ, ਉਹ ਲਾਡੀ ਕਰਦਾ ਆ ਉਹ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਵਧੀਆ, ਤੁਸੀਂ ਸੁਣਾਓ? ਠੀਕ ਆ ਜੀ। ਹਾਂ ਜੱਸੀ ਨੂੰ ਫੋਨ ਕੀ ਜਾਣ ਡਿਆ ਵੇਸ।
ਜੱਸੀ ਨੂੰ ਨੀ ਪਛਾਣਦਾ ਹੁਣ।
ਮੀਂਹ ਪੈ ਗਿਆ ਨਾ।
ਲੈ ਵੀ ਬਾਰਿਸ਼ ਆ ਗਈ ਕਹਿੰਦੇ ਮੇਰੇ ਵੀਰਿਓ, ਬਾਰਿਸ਼ ਆ ਗਈ ਜੀ। ਅੱਗੇ ਬਿਜਲੀ ਡਈ ਲਿਸ਼ਕਣ, ਪਰ ਮਾੜਾ ਮਾੜਾ ਜੇ ਇੰਨਾ ਤੇਜ਼ ਨਹੀਂ ਆਵੇ, ਮਾੜੀ ਮਾੜੀ ਕਣੀਆਂ ਆਉਣ ਡੀਆਂ। ਹਾਂ ਕਿੱਥੇ ਮੀਂਹ ਹੁੰਦਾ ਆ? ਵੱਤ ਵੱਤ ਕੀ ਹੁੰਦਾ ਆ? ਮੱਛੀ ਪਾ ਲਓ ਪਾਪਾ ਨੂੰ ਕੁੱਟ ਕੇ। ਹਾਂ
ਜਲਦੀ ਖੋਲੋ, ਆ ਗਏ। ਹਾਈ ਆ ਗਿਆ ਈ।
ਚੱਲ
ਫੜੀ ਫੜੀ।
ਧਿਆਨ ਨਾਲ, ਧਿਆਨ ਨਾਲ ਬੂਹਾ ਫੜ,
ਨਹੀਂ ਹੁੰਦਾ।
ਧਿਆਨ ਨਾਲ ਦਰਵਾਜ਼ਾ ਨਾ ਵੱਜੇ ਜੱਸੀ। ਲੈ ਘਰ ਆਏ ਤੇ ਬੱਤੀ ਵੀ ਆ ਗਈ ਆ। ਕਿ ਬੰਦ ਆ? ਕਿ ਦਾਦਾ, ਕਿ ਦਾਦਾ,
ਦਾਦਾ।
ਜ਼ੋਰ ਸੇ ਨਾ ਆਵਾਜ਼, ਕਿ ਦਾਦਾ,
ਦਾਦਾ।
ਕਿ ਦਾਦਾ ਹੈ ਵਜਾ ਦੇ ਉਦਾਂ ਹੀ ਇਹਨੂੰ।
ਦਾਦਾ। ਦਾਦਾ।
ਤੇਰਾ ਭਲਾ ਜੇ। ਬਸ ਉਹ ਬੜੀ ਚੰਗੀ ਭਾਈ ਓਏ, ਪਤਾ ਕਿੱਥੋਂ ਆਇਆ ਤੂੰ? ਦਾਦੀ ਲੱਭਣ ਡਈ। ਉਹਨੂੰ ਫਿਲਿਪ ਨੂੰ ਮੇਰੇ ਵਾਲੀ ਬੈਲਟ ਦੇ ਦਿੱਤੀ ਤੂੰ ਤੇ।
ਕਿਹਨੂੰ ਦੇਣੀ?
ਫਿਲਿਪ ਨੂੰ ਦੇਣੀ ਸੀ, ਮੇਰੀ ਥੋੜੀ ਹੈ, ਜੱਸੀ ਦੀ ਸੀ, ਜੱਸੀ ਦੀ ਦੇਣੀ ਸੀ, ਉਹ ਮੇਰੀ ਦੇ ਦਿੱਤੀ ਤੂੰ ਤੇ।
ਤੂੰ ਆਪੇ ਨਾ ਮੇਰੇ ਵਾਲੀ ਬੈਠ।
ਮੱਥਾ ਡੇ ਟੇਕਣ। ਵਾਹਿਗੁਰੂ। ਹੂੰ।
ਆ ਜਾ ਬਾਹਰ ਬਾਹਰ।
ਪਾ ਦੇ, ਇੱਕ ਪੱਫਾ ਪਾ ਦੇ। ਮੈਂ ਪੁੱਤ ਪਾ ਦੇ। ਕੋਈ ਨਹੀਂ ਮੋਹ ਦੇ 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 ਮੈਂ
ਮੱਥਾ ਟੇਕੀ ਜਾਂਦੀ ਹਾਂ। ਮੈਂ ਬਾਹਰ ਨੂੰ ਚੱਲੀ।
ਉਹ ਜੱਸੀ ਜੀ ਦੇਖ ਹੈ।
ਉਹ ਚੱਪਲ ਨਹੀਂ ਦੇ ਅੱਗੇ, ਚੱਪਲ ਚੱਪਲ ਹਰਗੁਣ ਦੀ।
ਨਹੀਂ ਹੈ।
ਉਹ ਦੀਦੀ ਵਾਲ ਚਲ ਗਈ ਨਾ।
ਅੱਛਾ, ਉਧਰ ਚਲ ਗਈ
ਹੂੰ।
ਬਾਲ ਉਹਨਾਂ ਦਾ ਵਾ, ਉਹਨਾਂ ਦਾ ਫਸਿਆ ਬਾਲ।
ਲੱਲਾ ਜਾ। ਹਾਂ,
ਹੈ।
ਉਹਨਾਂ ਦਾ
ਬੋਲ ਮੰਗਣ ਡਈ ਉਹ ਜਿਹੜੀ।
ਉਹਨਾਂ ਦਾ ਵਾ, ਰਹਿਣ ਦੋ ਤੁਸੀਂ।
ਉਹਨਾਂ ਮਾਰਨਾ ਹੀ।
ਵਾਹ, ਕਿੱਡੇ ਸੋਹਣੀ ਬਾਰਿਸ਼ ਆਉਂਦੀ, ਮਜ਼ਾ ਬੜਾ ਆਉਂਦਿਆ ਈ। ਬੜਾ ਮਜ਼ਾ ਆਉਂਦਿਆ ਈ, ਠੰਡੀ ਠੰਡੀ ਹਵਾ।
ਮੋਟੇ ਮੋਟੇ ਛੋਟੇ ਛੋਟੇ ਰਾਸ ਵੇ ਖੂਬਰ।
ਹਰਗੁਣ ਲੱਗੀ ਸੌਣ ਹੁਣ। Okay, bye, good night. ਲੈ ਉੱਠ ਕੇ ਬਹਿ ਗਈ ਹੋਈ ਸਖਤ ਹੀ।
ਲੈ ਰੋਟੀ ਖਾ।
ਅੱਛਾ, ਡਾਕਟਰ ਤੇ ਲੀਡ ਉੱਥੇ ਰਹਿ ਗਈ ਹੈ। ਹੈਂ?
ਨਹੀਂ, ਡਾਕਟਰ ਤੇ ਹੈਗਾ ਵਾ।
ਅੱਛਾ ਅੱਛਾ। ਆਹ ਕੀ ਮੰਗਦੀ ਆ? ਖੋਲ ਦੇ ਯਾਰ, ਟੋਫੀ ਖੋਲ ਦੇ। ਉਹ ਤੰਗ ਹੋ ਗਈ, ਰੋਟੀ ਨਹੀਂ ਉਹਨੇ ਖਾਣੀ, ਗੁੱਸਾ ਚੜਾਉਂਦੀ ਜਾਣ ਜਾਣ ਕੇ। ਦੇ ਦੇ ਰੋਟੀ, ਮੰਗਣ ਲੱਗ ਪਈ ਹੁਣ, ਜਾਣ ਕੇ ਕਰਦੀ ਹੈ। ਖਾ ਲਾ।
ਐ ਲੋ, ਤੁਸੀਂ ਖਾ ਲਓ, ਤੁਸੀਂ ਖਾ ਲਓ।
ਆ ਆ ਆ ਮੇਰੀ ਉਹ ਖਾ ਗਏ ਮੇਰੀ ਚਾਚੀ। ਕਿਹਦੇ ਨਾਲ ਆਂਦੀ ਖਾਣੀ ਆ? ਚਟਨੀ ਜੀ ਨਾਲ। ਯੰਮੀ ਹੈ। ਅੱਛਾ, ਸਭ ਤੋਂ ਮਹਿੰਗਾ ਏਸੀ ਹੁੰਦਾ ਵਾ, ਪਤਾ ਨਹੀਂ ਕਿ ਮਿਸ਼ੂ ਬੁਸ਼ੀ ਕਹਿੰਦੇ ਖਣੀ, ਮਿਸ਼ੂ ਬੁਸ਼ੀ ਕਿਦਾਂ ਨਾਂ ਹੈ। ਤੈਨੂੰ ਲੈਣਾ ਆਉਂਦਾ ਨਾ ਅਸਲੀ ਬੋਲਣ ਪਤਾ ਨਹੀਂ ਕਿ ਮਿਸ਼ੂ ਬੁਸ਼ੀ,
ਮਿਸ਼ੂ ਮਿਸ਼ੂ।
ਮਿਸ਼ੂ ਬੁਸ਼ੀ।
ਇਹਨਾਂ ਦੇ ਨਾਲ ਹੀ ਆ।
ਨਹੀਂ, ਮੈਂ ਵੱਖਰੇ ਲਿਆਂਦੇ ਤੁਹਾਡੇ ਤੂੰ ਕੁੜੀ ਨੂੰ ਨੀ ਖਵਾਉਣ ਦੇ ਨਾਲ।
ਬਸ ਫਿਰ ਮੈਂ ਦੋ ਹੀ।
ਸੰਦੀਪ ਜਿੰਮ ਲਾ ਕੇ ਉਹ ਖਾ ਲਾ ਰੋਟੀ। ਮੈਂ ਵੇਖਣ ਡਿਆ, ਕੁੱਟ ਦੇਣਾ ਤੈਨੂੰ ਮੈਂ। ਉਹ ਕਿੱਥੇ ਇਹਦੀ ਉਹ ਟੋਫੀ ਜੀ ਸੁੱਟਤੀ ਇਹਨੂੰ।
ਹੁਣ ਤੇ ਪਾ ਕੇ ਉਹਨੇ ਰੋਟੀ ਖਾਣ ਦਾ।
ਆਏ ਹਾਏ, ਲੱਭ ਲਿਆ ਟੋਫੀ? ਹੈ ਨਹੀਂ ਆ, ਮੰਮੀ ਨੇ ਖਾ ਲਈ ਆ, ਮੰਮੀ ਰੋਟੀ ਖਾਣ ਡਈ ਹੈ।
ਹੈਲੋ, ਤੁਸੀਂ ਖਾ ਲਓ।
ਲਿਆ।
ਹਰ ਦੀ ਰੋਟੀ।
ਲਿਆ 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 ਆ, ਮੇਰੀ ਰੋਟੀ ਖਾ ਗਿਆ ਈ। ਹਰਗੁਣ, ਸਾਰਿਆਂ ਨੂੰ ਬਾਏ ਕਰ ਦੋ, ਬਾਏ, ਫਲੈਂਕ ਕਿਸ ਕਰ ਦੋ, ਪਿਆਰ ਨਾਲ, ਪਿਆਰ ਨਾਲ ਇਦਾਂ।
I love you.
I love you.